ਅੱਜ ਕੱਲ੍ਹ ਹਰ ਕੋਈ ATM ਦੀ ਵਰਤੋਂ ਕਰਦਾ ਹੈ, ਇਸ ਲਈ ਇਹ ਖਬਰ ਉਹਨਾਂ ਲੋਕਾਂ ਲਈ ਮਹੱਤਵਪੂਰਨ ਹੈ ਜੋ ATM ਦੀ ਲਗਾਤਾਰ ਵਰਤੋਂ ਕਰਦੇ ਨੇ। 1 ਮਈ 2025 ਤੋਂ ATM ਦੇ ਨਿਯਮਾਂ ਵਿੱਚ ਤਬਦੀਲੀ ਹੋਣ ਜਾ ਰਹੀ ਹੈ, ਮਤਲਬ ਕਿ ATM ਦੇ ਚਾਰਜ ਵਿੱਚ ਹੁਣ ਤਬਦੀਲੀ ਹੋ ਰਹੀ ਹੈ। RBI ਨੇ National Payments Corporation of India ਦੇ ਪ੍ਰਸਤਾਵ ਨੂੰ ਮਨਜ਼ੂਰੀ ਦੇਣ ਤੋਂ ਬਾਅਦ ਹੁਣ ਦੂਜੇ ਬੈਂਕਾਂ ਦੇ ATM ਤੋਂ ਪੈਸਾ ਕੱਢਣਾ ਮਹਿੰਗਾ ਹੋ ਜਾਵੇਗਾ। 1 ਮਈ 2025 ਤੋਂ ਦੂਜੇ ਬੈਂਕਾਂ ਦੇ ATM ਤੋਂ ਇੱਕ ਨਿਸ਼ਚਿਤ ਸੀਮਾ ਤੋਂ ਬਾਅਦ ਪੈਸਾ ਕੱਢਣ ਤੇ ਪਹਿਲਾਂ ਜਿੱਥੇ 17 ਰੁਪਏ ਲੱਗਦੇ ਸਨ, ਹੁਣ ਉਹ 19 ਰੁਪਏ ਹੋ ਜਾਣਗੇ। ਇਸ ਦੇ ਨਾਲ ਹੀ ਬੈਲੈਂਸ ਚੈੱਕ ਕਰਨ ਦਾ ਚਾਰਜ ਵੀ 7 ਰੁਪਏ ਤੋਂ ਵਧਾ ਕੇ 9 ਰੁਪਏ ਕਰ ਦਿੱਤਾ ਗਿਆ ਹੈ। ਬੈਂਕ ਆਪਣੇ ਗਾਹਕਾਂ ਨੂੰ ਦੂਜੇ ATM ਵਿੱਚ ਮਹੀਨੇ ਵਿੱਚ ਮੈਟਰੋ ਸ਼ਹਿਰਾਂ ਵਿੱਚ 5 ਅਤੇ ਨੌਨ ਮੈਟਰੋ ਵਿੱਚ 3 ਮੁਫਤ ਲੈਣ ਦੇਣ ਦੀ ਸੀਮਾ ਦਿੰਦੇ ਨੇ। ਇਸ ਤੋਂ ਉੱਪਰ ਕੀਤੇ ਗਏ ਲੈਣ ਦੇਣ ਤੇ ਇਹ ਵਧੇਰੇ ਚਾਰਜ ਲਾਗੂ ਹੋਣਗੇ। ATM charge ਵਧਾਉਣ ਦਾ ਕਾਰਨ ਇਹ ਹੈ ਕਿ ATM network operator ਅਤੇ ਵਾਈਟ ਲੇਬਲ ATM ਕੰਪਨੀਆਂ ਵੱਲੋਂ ਇੰਟਰਚੇਂਜ ਫੀਸ ਵਧਾਉਣ ਦੀ ਮੰਗ ਕੀਤੀ ਗਈ ਸੀ। ਉਹਨਾਂ ਦਾ ਮੇਨਟੇਨੈਂਸ ਅਤੇ ਆਪਰੇਸ਼ਨ ਖਰਚ ਪਹਿਲਾਂ ਦੇ ਮੁਕਾਬਲੇ ਵੱਧ ਗਿਆ ਸੀ। ਇਸ ਕਰਕੇ National Payments Corporation of India ਨੇ ਇਹ ਮੰਗ ਰਿਜ਼ਰਵ ਬੈਂਕ ਆਫ ਇੰਡੀਆ ਦੇ ਸਾਹਮਣੇ ਰੱਖੀ ਸੀ, ਜਿਸ ਨੂੰ RBI ਨੇ ਹਰੀ ਝੰਡੀ ਦੇ ਦਿੱਤੀ ਹੈ। ATM charge ਵਧਣ ਨਾਲ ਹੁਣ ਉਹਨਾਂ ਬੈਂਕਾਂ ਤੇ ਜ਼ਿਆਦਾ ਅਸਰ ਪਵੇਗਾ ਜੋ ATM network ਲਈ ਦੂਜਿਆਂ ਤੇ ਵੱਧ ਨਿਰਭਰ ਰਹਿੰਦੇ ਨੇ। ਕਸਟਮਰਸ ਨੂੰ ਹੁਣ ਨਾਨ ਹੋਮ ਬੈਂਕ ATM ਤੋਂ ਪੈਸੇ ਕੱਢਣ ਜਾਂ ਬੈਲੈਂਸ ਚੈੱਕ ਕਰਨ ਤੇ ਵਧੇਰੇ ਚਾਰਜ ਦੇਣੇ ਪੈਣਗੇ। ਇਸ ਵਧੇਰੇ ਚਾਰਜ ਦੇ ਬਾਅਦ ਜੋ ਲੋਕ ਜ਼ਿਆਦਾ ATM ਦੀ ਵਰਤੋਂ ਕਰਦੇ ਨੇ, ਉਹਨਾਂ ਨੂੰ ਜਾਂ ਤਾਂ ਐਕਸਟਰਾ ਚਾਰਜ ਤੋਂ ਬਚਣ ਲਈ ਆਪਣੇ ਹੋਮ ਬੈਂਕ ਦੇ ATM ਦੀ ਵਰਤੋਂ ਕਰਨੀ ਚਾਹੀਦੀ ਹੈ ਜਾਂ ਫਿਰ ਡਿਜੀਟਲ ਪੇਮੈਂਟ ਆਪਸ਼ਨ ਦੀ ਵਰਤੋਂ ਕਰਨੀ ਚਾਹੀਦੀ ਹੈ। SBI ਨੇ ਆਪਣੇ ਕਸਟਮਰਸ ਲਈ ATM transaction ਅਤੇ ਚਾਰਜ ਵਿੱਚ ਪਹਿਲਾਂ ਹੀ ਬਦਲਾਅ ਕੀਤਾ ਹੈ ਅਤੇ ਇਹ 1 ਫਰਵਰੀ 2025 ਤੋਂ ਲਾਗੂ ਹੋ ਚੁੱਕਾ ਹੈ, ਪਰ RBI ਦੇ ਹੁਕਮਾਂ ਅਨੁਸਾਰ 1 ਮਈ 2025 ਤੋਂ ਕੈਸ਼ ਕੱਢਣ ਤੇ ਹੁਣ ਪਹਿਲਾਂ ਨਾਲੋਂ ਜ਼ਿਆਦਾ ਚਾਰਜ ਦੇਣਾ ਪਏਗਾ।